ਦੇਸ਼ ਆਜ਼ਾਦ ਕਰਾਉਣ ਵਾਲੀ ਕਾਂਗਰਸ ਦੀ ਵਿਚਾਰਧਾਰਾ, ਉਹਦੇ ਨਾਲ ਜੁੜ ਕੇ ਗੁਰੂਆਂ ਪੀਰਾਂ ਨੇ ਜੋ ਸੇਧ ਦਿੱਤੀ, ਉਹਨੂੰ ਮੰਨ ਕੇ ਤਿਆਗ, ਸਦਭਾਵਨਾ, ਆਪਸੀ ਭਾਈਚਾਰਾ, ਇਹਦਾ ਮੁੱਢ ਬੰਨ੍ਹ ਕੇ ਉਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਈਮਾਨ ਦੀ ਪ੍ਰੇਰਣਾ, ਤਿਆਗ ਦੀ ਪ੍ਰੇਰਣਾ, ਜਿਨ੍ਹਾਂ ਨੇ ਨੌਕਰੀਆਂ ਨਹੀਂ, ਜਿਨ੍ਹਾਂ ਨੇ 2-2 ਕਰੋੜ ਰੁਪਏ ਦੀ ਆਮਦਨ ਛੱਡੀ, ਹਜ਼ਾਰਾਂ ਕਰੋੜ ਰੁਪਏ ਦੇ ਦਾਨ ਦੇ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਾਨਾਂ ਵਾਰਤੀਆਂ ਭਗਤ ਸਿੰਘ ਵਰਗਿਆਂ ਨੇ, ਹੈਂ ਜਾਨਾਂ, ਉਦੋਂ ਵੱਡੀ ਕਿਹੜੀ ਭਾਵਨਾ ਸੀ ਕਿ ਉਹ ਸੋਚ ਸਕਦੇ ਸੀ ਪੀਲੀ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ ਮਿੱਤਰਾ, ਪੀਲੀ ਪੱਗ ਬੰਨ੍ਹ ਕੇ ਰੰਗ ਰਲੀਆਂ ਮਨਾਉਣੀਆਂ, 6-6 ਲੱਖ ਦੇ ਜਹਾਜ਼ਾਂ 'ਚ ਘੁੰਮਣਾ ਕੁਝ ਨਹੀਂ ਹੋਣਾ। ਜੇ ਪੀਲੀ ਪੱਗ ਬੰਨ੍ਹੀ ਹੈ ਤੇ ਫਿਰ ਤਿਆਗ ਕਰਕੇ ਦਿਖਾਓ ਹੋ ਜਾ, ਸਮਝੇ ਨਹੀਂ? ਕੀ ਭਗਤ ਸਿੰਘ ਨੇ ਇਹ ਸੁਪਨਾ ਦੇਖਿਆ ਸੀ ਕਿ ਅੱਜ 12 ਲੱਖ ਪਾਸਪੋਰਟ Punjab ਦੇ ਵਿੱਚ ਇੱਕ ਸਾਲ 'ਚ ਬਣੂ, 1 ਲੱਖ ਕਰੋੜ ਰੁਪਈਏ ਦੇ ਸਾਡੇ ਐਸੈਟ ਵਿਕਣਗੇ ਔਰ Punjab ਦੇ ਨੌਜਵਾਨ ਗੋਰਿਆਂ ਕੋਲ ਗੁਲਾਮੀ ਕਰਨ ਜਾਣਗੇ ਪੈਸੇ ਕਮਾਉਣ ਨੂੰ? ਕੀ ਅੱਜ Punjab ਰੰਗਲਾ Punjab ਇਹ ਸੁਪਨਾ ਦੇਖਿਆ ਸੀ? ਮੈਂ ਕਹਿੰਦਾ ਕੋਈ ਜ਼ਿੰਮੇਵਾਰ ਹੋਵੇ, ਜੇ ਇਸ ਬਦਲਾਵ ਦੇ ਵਿੱਚ ਹਿੱਸਾ ਪਾ ਸਕਦੇ ਹੋ, ਕਿਰਦਾਰਾਂ ਨੂੰ ਦੇਖੋ, ਕਿਉਂਕਿ ਕਿਰਦਾਰਾਂ ਦੇ ਉੱਤੇ ਹੀ ਭਰੋਸਾ ਹੋ ਸਕਦਾ ਹੈ। ਚਾਹੇ ਮਾਸਟਰ ਤਾਰਾ ਸਿੰਘ ਕੋਈ ਪਾਰਟੀ ਹੋਵੇ, ਚਾਹੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਹੋਵੇ, ਚਾਹੇ ਰਾਹੁਲ ਗਾਂਧੀ ਜੀ ਹੋਣ, ਚਾਹੇ ਪੰਡਿਤ ਜਵਾਹਰ ਲਾਲ ਨਹਿਰੂ ਹੋਵੇ, ਲਾਲ ਬਹਾਦਰ ਸ਼ਾਸਤਰੀ ਹੋਣ, ਉਹ ਸੁਤੰਤਰਤਾ ਸੈਨਾਨੀ ਹੋਣ ਜਿਨ੍ਹਾਂ ਨੇ ਦੇਸ਼ ਦੀਆਂ ਨੀਹਾਂ ਬਣਾਈਆਂ। ਜਦੋਂ ਕਨਸਟੀਟਿਊਸ਼ਨ ਆਫ ਇੰਡੀਆ ਬਣਿਆ ਤੇ ਕਿੰਨੀਆਂ ਬਿਲਡਿੰਗਾਂ ਦਾ ਦਾਨ ਦੇ ਕੇ ਕਨਸਟੀਟਿਊਐਂਟ ਅਸੈਂਬਲੀ ਬਣਾਈ, ਹਰ ਦੇਸ਼, ਹਰ ਵਰਗ, ਹਰ ਆਪਸੀ ਭਾਈਚਾਰੇ ਨੂੰ ਮਿਲਾ ਕੇ ਹਿੰਦੁਸਤਾਨ ਦਾ ਸੰਵਿਧਾਨ ਬਣਿਆ। ਉਦੋਂ ਗੋਰਿਆਂ ਤੋਂ ਆਜ਼ਾਦ ਹੋਇਆ। ਅੱਜ ਫੇਰ ਇਹ ਰੰਗਲਾ Punjab ਉਧਰ ਨੂੰ ਜਾਈ ਜਾਂਦਾ ਹੈ। ਕੀ ਇਹ ਸਾਡੀ ਭੁੱਖ, ਸਾਡੇ ਲਾਲਚ, ਸਾਡੇ ਸਵਾਰਥ ਐਡੇ ਉੱਚੇ ਹੋ ਗਏ ਮਿੱਤਰ ਪਿਆਰਿਓ? ਹੈਂ?